ਜੇ ਜੜਾਂ ਪੰਜਾਬ ਦਿਆਂ ਪਾਰਟੀਸ਼ਨ ਦੇ ਵਿੱਚ ਜੁੜੀਆਂ ਆ ਤੇ ਉਹ ਇੱਕ ਇਨਸਾਈਟ ਦਿੰਦੀਆਂ ਕਿ ਪਾਰਟੀਸ਼ਨ ਦੇ ਵਿੱਚ ਬੜੀ ਸਾਡੀ ਡਿਬੇਟ ਹੋਏਗੀ ਨਹਿਰੂ ਨੇ ਕਰਾਇਆ ਗਾਂਧੀ ਨੇ ਕਰਾਇਆ ਮਹਾਸਭਾ ਨੇ ਕਰਾਇਆ ਹਿੰਦੂ ਮਹਾਸਭਾ ਨੇ ਕਰਾਇਆ ਪਰ ਬਹੁਤ ਘੱਟ ਲੋਕਾਂ ਨੇ ਅੰਗਰੇਜ਼ਾਂ ਨੂੰ ਬਲੇਮ ਦਿੱਤਾ ਉਸ ਵੇਲੇ ਜਿਹੜਾ ਏਡੀਸੀ ਟੂ ਮਾਉਂਟ ਪੈਟਰਨਸੀ ਹੋਣ ਹੈ ਨਾ ਉਹ ਸਰੀਲਾ ریاست ਦਾ पिताजी राजा से वो ए बन गए फिर इंडियन फॉरेन सर्विस चले गए नरेंद्र सिंह सरीला फिर उन्होंने अपनी ओल्ड एज दो हज़ार ग्यारह तक मरे तक एक बुक लिखी द टोल्ड स्टोरी ऑफ पार्टीशन कि पार्टीशन और उन्हें लिखा इन द शैड ऑफ द ग्रेट गेम ग्रेट गेम वो की कह रहे हैं कि वर्ल्ड वार टू तक बेसिकली दुनिया के एक वो पावर सी ब्रिटिश अम्पायर ਔਰ 2015 ਤੱਕ ਪਤਾ ਲੱਗ ਗਿਆ ਸੀ ਕਿ ਆਇਲ ਆਇਲ ਸਾਰਾ ਮਿਡਲ ਈਸਟ ਵਿੱਚ ਹੈ ਤਾਂ ਅਗਲੇ 100 ਸਾਲ ਆਇਲ ਬੜਾ ਇੰਪੋਰਟੈਂਟ ਹੋਣਾ ਤੇ ਉਦੋਂ ਤੋਂ ਹੀ ਉਹਨਾਂ ਨੇ ਉਹ ਏਰੀਆ ਨੂੰ ਡੀਸਟੇਬਲਾਈਜ਼ ਕਰਨਾ ਸ਼ੁਰੂ ਕਰਤਾ ਆਪਣੇ ਇੰਟਰਸਟ ਦੁਣਾਣਾ ਸ਼ੁਰੂ ਕਰਤਾ ਅੱਜ ਆਪਾਂ ਮਿਡਲ ਈਸਟ ਤਾਂ ਦੇਖ ਹੀ ਸਕਦੇ ਹਾਂ ਕਿ ਕੋਈ ਵੀ ਆਜ਼ਾਦ ਮੁਲਕ ਨਹੀਂ ਰਿਹਾ ਮਿਡਲ ਈਸਟ ਵਿੱਚ ਔਰ ਜਿਹੜੀ ਵੀ ਕਮਿਊਨਿਟੀ ਪ੍ਰੋਟੈਸਟ ਕਰ ਰਹੀ ਸੀ ਉਹ ਬਿਲਕੁਲ ਖਤਮ ਹੀ ਹੋ ਗਿਆ ਗਾਜ਼ਾ ਵਿੱਚ ਜੋ ਸਾਡੇ ਸਾਹਮਣੇ ਡੇ ਬਾਏ ਡੇ ਕਤਲੇਆਮ ਹੋ ਰਿਹਾ ਹੈ ਭੁੱਖੇ ਮਾਰੇ ਇਹਨਾਂ ਕਦੀ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਦਾ ਵੀ ਕੋਈ ਓਪਨਲੀ 21ਵੀਂ ਸਦੀ ਦੇ ਵਿੱਚ ਖੁੱਲੇ ਆ ਬੰਬ ਸੈੱਟ ਕੇ ਬੱਚਾ ਤੇ ਔਰਤਾਂ ਦੇ ਖਤਮ ਕਰੋ ਕਹਿ ਰਿਹਾ ਕਿ ਸਭ ਨੂੰ ਖਤਮ ਕਰ ਦੇਣਾ ਔਰ ਕੋਈ ਸੁਪਰ ਪਾਵਰ ਕਹਿ ਕੋਈ ਦੇਸ਼ ਕਹਿ ਸਾਡਾ ਆਪਣਾ ਦੇਸ਼ ਵੀ ਪ੍ਰੋਟੈਸਟ ਕਰਨ ਜੋਗਾ ਨਹੀਂ ਰਿਹਾ ਇਹ ਹੈ ਕਿ ਜਿਹੜੀ ਗ੍ਰੇਟ ਪਾਵਰ ਦੀ ਪੋਲਿਟਿਕਸ ਕਿਵੇਂ ਨੇਸ਼ਨਸ ਕ੍ਰੀਏਟ ਕਰ ਦਿੰਦੀ ਹੈ ਕਿਵੇਂ ਨੇਸ਼ਨਸ ਖਤਮ ਕਰ ਦਿੰਦੀ ਹੈ ਉਹ ਜਿਹੜੀ ਉਹਨੇ ਕਿਹਾ ਕਿ ਮੈਂ ਸਾਰੇ ਹੀ ਕਮਿਊਨੀਕੇਸ਼ਨ ਪੜੀਆਂ ਜਿਹੜੀਆਂ ਮਾਉਂਟਬੈਟਨ ਨੇ ਬ੍ਰਿਟਿਸ਼ ਅੰਪਾਇਰ ਨੂੰ ਭੇਜੀਆਂ ਜਾਂ ਸਟੇਟ ਸੈਕਸ ਤੋਂ ਸਟੇਟ ਨੂੰ ਭੇਜੀਆਂ ਤਾਂ ਮੈਂ ਉਹ ਸਾਰੇ ਕਾਰਸਪੋਨਡੈਂਸ ਪੜੀਆਂ ਜਿਹੜੀਆਂ ਸੈਕਟਰੀ ਆਫ ਸਟੇਟ ਇੰਗਲੈਂਡ ਦੇ ਨੇ ਇਹਨਾਂ ਨੂੰ ਭੇਜੀਆਂ ਉਹਨਾਂ ਦਿਨਾਂ ਵਿੱਚ ਜਦੋਂ ਕਿ ਸਾਡੀ ਆਜ਼ਾਦੀ ਦਾ ਪਾਰਟੀਸ਼ਨ ਦੀਆਂ ਗੱਲਾਂ ਹੋ ਰਹੀਆਂ ਸੀ ਔਰ ਉਹਦੇ ਵਿੱਚ ਕੋਈ ਰੈਫਰੈਂਸ ਨਹੀਂ ਹੈ ਗਾਂਧੀ ਦੀ ਕੋਈ ਐਜੀਟੇਸ਼ਨ ਦਾ ਉਹਦੇ ਵੀ ਕੋਈ ਰੈਫਰੈਂਸ ਨਹੀਂ ਹੈ ਕੋਈ ਇੰਡੀਆ ਮੂਵਮੈਂਟ ਦਾ ਉਹਦੇ ਕੋਈ ਰੈਫਰੈਂਸ ਨਹੀਂ ਸਾਡੇ ਇਨਕਲਾਬੀਆਂ ਦਾ ਕਿ ਉਹਨਾਂ ਨੇ ਫਾਂਸੀ ਚੜ ਗਏ ਤਾਂ ਸ਼ਾਇਦ ਦੇਸ਼ ਹੋ ਗਿਆ ਤਾਂ ਆਪਾਂ ਆਜ਼ਾਦ ਕਰੀਏ ਉਹਦੇ ਵੀ ਜਿਹੜੀ ਸਾਰੀ ਡਿਸਕਸ਼ਨ ਹੈ ਉਹ ਡਿਸਕਸ਼ਨ ਹੈ ਕਿ ਹੁਣ ਰਸ਼ੀਆ ਹੁਣ ਇਹਨੂੰ ਅਸੀਂ ਕਿੱਦਾਂ ਰੋਕਣਾ ਹੈ afghanistan ਕੰਟਰੋਲ ਕਰਨਾ ਹੈ ਉਸ ਪਾਵਰ ਨੂੰ ਉੱਥੇ ਤੱਕ ਕਿਵੇਂ ਸੀਮਤ ਕਰਨਾ ਹੈ ਉਹ ਸਾਰੀਆਂ ਇੰਟਰਨੈਸ਼ਨਲ ਜੀਓ ਪੋਲਿਟਿਕਸ ਦੀਆਂ ਪਾਵਰ ਕ੍ਰਿਸ਼ਨਾ ਹੈ ਕਿ ਹੁਣ ਵਰਲਡ ਵਾਰ ਜਦੋਂ ਐਂਡ ਹੋ ਚੁੱਕੀ ਸੀ ਉਹ ਕਿਵੇਂ ਮੈਨੇਜ ਕਰਨਾ ਸਾਰੀ ਡਿਸਕਸ਼ਨ ਇਸ ਤੇ ਹੈ ਤੇ ਫਿਰ ਉਹਦੇ ਡਿਸਕਸ਼ਨ ਸੀ ਕਿ ਤੁਸੀਂ ਇਹ ਪੁੱਛ ਲਓ ਇਹਨਾਂ ਤੋਂ ਨਹਿਲ ਤੋਂ ਕਿ ਜਦੋਂ ਇਹ ਦੇ ਦਾਂਗੇ ਪਾਵਰ ਇਹਨਾਂ ਨੂੰ ਤਾਂ ਤੁਸੀਂ ਇੱਥੇ ਸਾਨੂੰ ਮਿਲਟਰੀ ਬੇਸਿਸ ਨਾਉਂ ਦੋਗੇ ਕਿ ਨਹੀਂ ਦੋਗੇ ਤਾਂ ਫਾਈਨਲੀ ਜਿਨ੍ਹਾਂ ਨੇ ਮੰਨ ਲਿਆ ਤਾਂ ਉਹਨਾਂ ਨੇ ਆਪਣੇ ਸਾਹਮਣੇ ਲਾਈਨ ਖਿੱਚ ਦਿੱਤੀ ਉਹਦੇ ਪੰਜਾਬ ਡਿਵਾਈਡ ਹੋ ਗਿਆ ਬੰਗਾ ਉਹ ਹੋਰ ਗੱਲ ਹੈ ਪਰ ਉਹਨਾਂ ਨੂੰ ਕੋਈ ਲੈਣਾ ਦੇਣਾ ਅਸੀਂ ਪੰਜਾਬ ਦਾ ਉਹਨਾਂ ਨੂੰ ਕੋਈ ਲੈਣਾ ਦੇਣਾ ਅਸੀਂ ਪਾਕਿਸਤਾਨ ਦਾ ਉਹਨਾਂ ਨੂੰ ਕੋਈ ਲੈਣਾ ਦੇਣਾ ਅਸੀਂ ਹਿੰਦੁਸਤਾਨ ਦਾ ਬੰਦੇ ਮਰਨ ਜਿਵੇਂ ਜਿੱਦਾਂ ਉਹਨਾਂ ਨੇ 15 20 ਦਿਨਾਂ ਚ ਇੱਕ ਵਕੀਰ ਨੂੰ ਬੁਲਾ ਕੇ ਰੈਡ ਕਲਿਫ ਲਾਈਨ ਖਿੱਚਤੀ ਉਸ ਤੋਂ ਪਤਾ ਲੱਗਦਾ ਕਿ ਜਿਹੜੀ ਇੰਟਰਨੈਸ਼ਨਲ ਪੋਲਿਟਿਕਸ ਹੈ ਗ੍ਰੇਟ ਪਾਵਰ ਪੋਲਿਟਿਕਸ ਹੈ ਉਹ ਲਾਰਜਲੀ ਡਿਸਾਈਡ ਕਰਦੀ ਹੈ ਤੇ ਲਾਰਜਲੀ ਉਸ ਹਿਸਾਬ ਨਾਲ ਗੇਮ ਖੇਡਦੇ ਆ ਕਿ ਤੁਸੀਂ ਬਲੇਮ ਇੱਕ ਦੂਜੇ ਨੂੰ ਕਰਨ ਲੱਗ ਪੈਂਦੇ ਹੋ ਵਿਕਟਮ ਦੋਨੋਂ ਪਾਸੇ ਵਿਕਟਮ ਇੱਕ ਦੂਜੇ ਨੂੰ ਬਲੇਮ ਹੀ ਕਰਦੇ ਰਹੇ ਇੱਕ ਬਲੇਮ ਹੁਣ ਇੰਨਾ ਹੈ ਕਿ ਹਿੰਦਿਆ ਪਾਕਿਸਤਾਨ ਹਲੇ ਤੱਕ ਇੱਕ ਦੂਜੇ ਨਾਲ ਲੜੀ ਜਾ ਰਿਹਾ ਹੈ ਔਰ ਹਲੇ ਤੱਕ ਸਾਡਾ ਗੁੱਸਾ ਅੰਗਰੇਜ਼ਾਂ ਦੇ ਖਿਲਾਫ ਕਦੇ ਨਹੀਂ ਗਿਆ ਔਰ ਟ੍ਰਾਂਸਫਰ ਪਾਵਰ ਦਾ ਜਦੋਂ ਤੁਸੀਂ ਕਿਹਾ ਹੈ ਹੀ ਕਿਉਂਕਿ ਇੱਕ ਇੱਕ ਵੀ ਕੰਪਨੀ ਦੀ ਜ਼ਮੀਨ ਜਾਇਦ ਅਸੀਂ ਜ਼ਬਤ ਨਹੀਂ ਕੀਤੀ ਜਦੋਂ ਚਾਈਨਾ ਐਲਬ੍ਰੇਟ ਹੋਇਆ ਬਿਲਕੁਲ ਲਗ ਤਰੀਕੇ ਨਾਲ ਹੋਇਆ ਜਦੋਂ ਸਾਨੂੰ ਪਾਵਰ ਮਿਲੀ ਤਾਂ ਅਸੀਂ ਆ ਲਿਫਟਨ ਚਾ ਹਲੇ ਪੀ ਜਾਣੇ ਨਾਲੇ ਹਲੇ ਵੀ ਟੀ ਬੈਗਸ ਹੈ ਜਿਹੜਾ ਉਹਨਾਂ ਨੇ ਉਹਨਾਂ ਨੇ ਅੰਗਰੇਜ਼ਾਂ ਨੇ ਸਿੱਧੇ ਸਿੱਧੇ ਜ਼ਮੀਨ ਤੇ ਕਬਜ਼ਾ ਕੀਤਾ ਸੀ ਆਜ਼ਾਦੀ ਤੋਂ ਬਾਅਦ ਅਸੀਂ ਕੋਈ ਵੀ ਐਸੀ ਚੀਜ਼ ਵਾ ਜਿੱਥੇ ਉਹਨਾਂ ਨੇ ਜਵਸ ਦਾ ਕਬਜ਼ਾ ਕੀਤਾ ਸੀ ਜਿੱਥੋਂ ਇਨਕਮ ਆਉਂਦੀ ਹਲੇ ਵੀ ਕੰਪਨੀਆਂ ਉਦਾਂ ਹੀ ਚੱਲ ਰਹੀਆਂ ਉਹ ਲੈਂਡ ਤੋਂ ਉਹ ਐਸੈਟਸ ਤੋਂ ਜਿਹੜੇ ਕਿ ਉਹਨਾਂ ਨੇ 200 ਸਾਲ ਪਹਿਲਾਂ ਮਿਲਟਰੀ ਪਾਵਨਾ ਜਿੱਤ ਲਏ ਸੀ ਤਾਂ ਫਿਰ ਇਸੇ ਲਈ ਇਸੇ ਲਈ ਸਾਡੀ ਆਜ਼ਾਦੀ ਤੇ ਬੜਾ ਕੁਝ ਹੋ ਜਾਂਦਾ ਔਰ ਉਹੀ ਹੁਣ ਸਿੱਖ 1.72 ਰਹਿ ਗਏ 72% ਨਾਲ ਜਿਆਦਾ ਬਲੂ ਸਟਾਰ ਤੇ ਘੱਟ ਤਾਂ ਮੈਨੂੰ ਲੱਗਦਾ ਕਿ ਰਾਹ ਕੀ ਹੈ ਵੇਅਰ ਹੈਵ ਹੀ ਗੋਨ ਰਾਹ ਹੁਦ ਕਰੀਏ ਕੀ ਹੁਣ ਅਸੀਂ ਕਰਨਾ ਕੀ ਹੈ ਪੰਜਾਬ ਨੇ ਜਾਂ ਸੇ ਐਂਡ ਸਿੱਖ ਐਜ਼ ਅ ਮਾਈਨੋਰਟੀ ਕੀ ਕਰ ਸਕਦੇ 1.72 ਅ ਕ੍ਰਿਸਚੀਅਨ ਥੋੜਾ ਤੋਂ ਜ਼ਿਆਦਾ ਹੈ ਕ੍ਰਿਸਚੀਅਨਸ ਹੈਗੇ ਕੋਈ 2.3 ਉਹ ਪੜ੍ਹੇ ਲਿਖੇ ਵੀ ਜ਼ਿਆਦਾ ਹੈ 84% ਹੈ ਅਸੀਂ ਉਸ ਤੋਂ ਵੀ ਘੱਟ ਹੈ ਤੇ ਹਾਲਾਂਕਿ ਸਾਡਾ ਬੜਾ ਕੰਪੇਅਰ ਟੂ ਸਾਡੀ ਪੋਪੂਲੇਸ਼ਨ ਸਾਡੀ ਪ੍ਰੈਜ਼ੈਂਸ ਇਨ ਨੈਸ਼ਨਲ ਪੋਲਿਟਿਕਸ ਬਹੁਤ ਜ਼ਿਆਦਾ ਸੀ ਹਲੇ ਵੀ ਬਹੁਤ ਜ਼ਿਆਦਾ ਇਹ ਕੁਸ਼ਤਾ ਹੈ ਕਿ 1947 ਤੋਂ ਚਾਹੇ ਇਸ ਲਈ ਕਿ ਅਸੀਂ ਵਿਕਟਿਮ ਬਣੇ ਚਾਹੇ ਇਸ ਲਈ ਕਿ ਅਸੀਂ ਦੁਆਰਾ ਉੱਭਰ ਸਕੇ ਚਾਹੇ ਇਸ ਲਈ ਕਿ ਅਸੀਂ ਬੜੇ ਪਰਸਿਸਟੈਂਟਲੀ ਪ੍ਰੋਟੈਸਟ ਕੀਤਾ ਲਿੰਗੁਇਸਟਿਕ ਸਟੇਟਸ ਲਈ ਬਾਕੀ ਨੇ ਵੀ ਕੀਤਾ ਬੜਾ ਅਸੀਂ ਬਹੁਤ ਕੀਤਾ ਜੋ ਸਾਡੀ ਨਹੀਂ ਬਣੀ ਕਾਰਨ ਜੋ ਵੀ ਹੈ 1.7%2 ਨੂੰ ਬਾਕੀ ਦੇਸ਼ ਨੂੰ ਸਮਝਾ ਦੇਣਾ ਕਿ ਦੇਸ਼ ਲਈ ਖਤਰਾ ਹੈ 1.72% ਨੂੰ ਲੁੱਕ ਲੁੱਕ ਐਟ ਦਾ ਇਨਫੋਰਮੇਸ਼ਨ ਉਹਨਾਂ ਦੀ ਇਨਫੋਰਮੇਸ਼ਨ ਜਾਂ ਇਨਫੋਰਮੇਸ਼ਨ ਪ੍ਰੋਪਾਗੈਂਡਾ ਕਿੰਨਾ ਇਫੈਕਟਿਵ ਸੀ कि ਸਾਰੇ ਦੇਸ਼ ਨੇ ਮੰਨ ਲਿਆ ਸੀ 83 ਤੱਕ ਕਿ ਸਿੱਖ ਦੇਸ਼ ਲਈ ਖਤਰਾ ਹੈ ਤੇ ਮਿਲਟਰੀ ਆਪਰੇਸ਼ਨ ਹੋਣਾ ਚਾਹੀਦਾ ਇਹ ਕਿੰਨੀ ਵੱਡੀ ਸਾਡੀ ਫੇਲ ਹੈ ਤੇ ਕਿੰਨੀ ਵੱਡੀ ਉਹਨਾਂ ਦੀ ਸਕਸੈਸਫੁਲ ਤੇ ਇਸ ਕਰਕੇ ਇਸ ਕਰਕੇ ਇਹ ਸੋਚਣਾ ਕਿ ਸਾਰਾ ਕੁਝ ਹੁਣ ਪੋਲਿਟਿਕਸ ਵਿੱਚ ਤਾਂ ਜਿਹੜਾ ਵੀ ਗੇਮ ਆਫ ਸਕਸੈਸ ਹੈ ਗੇਮ ਆ ਮੈਨੇਜਮੈਂਟ ਹੈ ਉਹਨਾਂ ਦਾ ਕੋਈ ਵੀ ਟੂਲਸ ਇਸਤੇਮਾਲ ਕਰਦੇ ਆ ਅਸੀਂ ਆਨੰਦਪੁਰ ਸਾਹਿਬ ਐਜੀਟੇਸ਼ਨ ਉਹ ਕਿਤੇ ਤਾਂ ਗਲਤੀ ਕੀਤੀ ਹੋਏਗੀ ਆਨੰਦਪੁਰ ਸਾਹਿਬ ਮੱਥੇ ਤੋਂ ਲੈ ਕੇ ਆਰਡੀਨਰੀ ਆਮ ਪੋਲਿਟਿਕਸ ਹੈ ਕਿ ਇੱਕ ਗਰਮ ਦਲ ਹੁੰਦਾ ਇੱਕ ਮੋਡਰੇਟ ਦਲ ਹੁੰਦਾ ਹਰ ਪਾਰਟੀਸ ਹੁੰਦਾ ਕਾਂਗਰਸ ਚ ਤੁਸੀਂ ਹਰ ਕਾਂਗਰਸਟਾਂ ਵਿੱਚ ਹਰ ਪੋਲਿਟੀਕਲ ਪਾਰਟੀ ਦੇ ਵਿੱਚ ਕੋਈ ਜ਼ਿਆਦਾ ਸਟ੍ਰੀਮ ਵੀ ਹੁੰਦੇ ਆ ਮੋਡਰੇਟ ਵੀ ਹੁੰਦੇ ਆ ਮਗਰ ਜਦੋਂ ਕੋਈ ਮਗਰ ਪਾਰਟੀ ਫਿਰ ਵੀ ਇਕੱਠੀ ਰਹਿੰਦੀ ਹੈ ਡਿਬੇਟ ਹੁੰਦੀਆਂ ਡਿਸਕਸ਼ਨ ਹੁੰਦੀਆਂ ਤੇ ਗੱਲ ਗੱਲ ਰਿਜ਼ੋਲਵ ਹੁੰਦੀ ਹੈ ਗਰਮ ਦਲ ਫਾਸਟ ਚਲਣਾ ਚਾਹੁੰਦਾ ਹੈ ਮੋਡਰੇਟ ਦਲ ਉਹਨਾਂ ਰੋਕਦਾ ਗਲਤੀਆਂ ਕਰਨ ਤੋਂ ਮੋਡਰੇਟ ਦਲ ਕੁਝ ਹੋਰ ਸੁਜੈਸ਼ਨ ਦੱਕ ਇਹ ਇਸ ਤਰ੍ਹਾਂ ਹੀ ਚੱਲਦੇ ਆ ਨਾ ਪਾਰਟੀਆਂ ਤੇ ਇਹ ਵੀ ਇੱਕ ਪ੍ਰਾਣੀ ਪੋਲਿਟਿਕਸ ਹੈ ਕਿ ਕਿਸੇ ਪਾਰਟੀ ਨੂੰ ਖਤਮ ਕਰਨ ਲਈ ਜਾਂ ਕਿਸੇ ਪੋਲਿਟੀਕਲ ਮੂਵਮੈਂਟ ਨੂੰ ਖਤਮ ਕਰਨ ਲਈ ਤੁਸੀਂ ਇੱਕ ਆਪਣਾ ਵੀ ਧੜਾ ਬਣਾ ਸਕਦੇ ਹੋ ਜੂਜ਼ ਜਾਂ ਕੈਲੋ ਜਾਂ ਇਜ਼ਰਾਈਲ ਸਭ ਤੋਂ ਜ਼ਿਆਦਾ ਸਕਸੈਸਫੁਲੀ ਇਸ ਲਈ ਹੋਇਆ ਕਿ ਉਹਨਾਂ ਨੇ ਇਹ ਸਟ੍ਰੈਟਜੀ ਬਹੁਤ ਦੇਰ ਤੋਂ 200 ਸਾਲ ਤੋਂ ਚਲਾ ਰਹੀ ਹੈ ਕਿ ਆਪਣੇ ਖਿਲਾਫ ਇੱਕ ਦੁਸ਼ਮਣ ਆਪ ਹੀ ਕ੍ਰੀਏਟ ਕਰੋ ਜਿਹੜਾ ਤੁਸੀਂ ਕੰਟਰੋਲ ਕਰ ਸਕਦੇ ਹੋ ਹੁਣ ਜੋ ਹਮਸ ਨੇ ਅਟੈਕ ਕੀਤਾ ਇਜ਼ਰਾਈਲ ਤੇ ਉਹਨਾਂ ਦਾ ਕਿੰਨਾ ਜ਼ਿਆਦਾ ਨੁਕਸਾਨ ਹੋਇਆ ਥੈਟ ਰੀਸਪੈਕਟ ਇਸ ਕੋਈ ਵੀ ਲੀਡਰਸ਼ਿਪ ਕਹਦਾ ਹੈ ਕਿ ਪੈਲੇਸਟਾਈਨਨ ਜੇ ਚਾਹੁੰਦੇ ਮੋਡਰੇਟ ਫੈਕਸ਼ਨ ਕਿ ਉਹਨਾਂ ਨੂੰ ਕੋਈ ਲੋੜ ਨਹੀਂ ਸੀ ਅਟੈਕ ਕਰਨ ਦੀ ਜਿਸ ਤਰ੍ਹਾਂ ਚੱਲ ਰਿਹਾ ਸੀ ਸਿਸਟਮ ਚੱਲ ਰਿਹਾ ਸੀ ਉਹਨੂੰ ਇਜ਼ਰਾਈਲ ਖਤਮ ਕਰਨਾ ਬੜਾ ਔਖਾ ਸੀ ਉਹਨਾਂ ਦੇ ਅਟੈਕ ਨਾਲ ਉਹਨਾਂ ਨੂੰ ਪ੍ਰੋਟੈਕਟ ਦੇ ਦਿੱਤੀ ਇਹ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ ਕਿ ਇੱਕ ਤਰ੍ਹਾਂ ਦਾ ਫਾਲਸ ਫਲੈਗ ਆਪਰੇਸ਼ਨ ਕਹਿ ਲਓ ਆਪੇ ਬੰਦਿਆਂ ਤੋਂ ਕੁਝ ਕਰਾ ਦਿਓ ਫਿਰ ਉਹਦਾ ਰਿਐਕਸ਼ਨ ਵੀ ਤੁਸੀਂ ਜੋ ਮਰਜ਼ੀ ਕਰਦੇ ਬਲੂ ਸਟਾਰ ਦਾ ਵੀ ਕੁਝ ਇਹੋ ਜਿਹਾ ਕੀਤਾ ਹੋਇਆ ਕਿ ਉਸ ਵੇਲੇ ਸਾਡੇ ਮਾਡਰਨ ਬੰਦੇ ਇਨਵਾਈਟ ਕਰ ਰਹੇ ਸੀ ਸਾਡੀ ਮਾਡਰਨ ਲੀਡਰਸ਼ਿਪ ਹੀ ਉਹਨਾਂ ਵਿੱਚ ਕੋਈ ਆਪਸੇ ਤੇਲ ਮੇਲ ਨਹੀਂ ਸੀ ਉਹ ਇਕੱਠੇ ਰਹਿ ਨਹੀਂ ਸਕੇ ਇੱਕ ਪਾਸੇ ਸੰਜੈ ਨਾਇਲ ਸਿੰਘ ਸੀ ਇੱਕ ਪਾਸੇ ਥਰਡੀ ਨਾਰਮਲ ਲੀਡਰਸ਼ਿਪ ਸੀ ਪਰ ਆਪਾਂ ਇਕੱਠੇ ਰਹਿਣੇ ਆਪਾਂ ਇੱਕ ਦੂਜੇ ਨੂੰ ਬਲੇਮ ਹੀ ਕਰਨ ਲੱਗ ਪਏ ਨਾ ਜੇ ਇਕੱਠੇ ਰਹਿੰਦੇ ਤਾਂ ਉਹੋ ਜਿਹੀਆਂ ਗਲਤੀਆਂ ਹੋਣੀਆਂ ਨਹੀਂ ਸੀ ਉਹਨਾਂ ਨੂੰ ਮੌਕਾ ਮਿਲਣਾ ਹੀ ਨਹੀਂ ਸੀ ਸੀ ਉਹਨਾਂ ਨੇ ਤਾਂ ਕੀਤਾ নো ਡਾਊਟ ਯਸ ਉਹਨਾਂ ਦਾ ਉਹਨਾਂ ਦਾ ਪੋਲਿਟਿਕਸ ਹੈ ਕੀ ਪੋਲਿਟਿਕਸ ਕੋ ਸੰਤਾਨ ਦੀ ਗੇਮ ਤਾਂ ਹੈ ਨਹੀਂ ਪੋਲਿਟਿਕਸ ਹੈ ਜਿਹੜੇ ਸਭ ਤੋਂ ਜ਼ਿਆਦਾ ਅੰਬਿਸ਼ਸ ਆ ਸਭ ਤੋਂ ਜ਼ਿਆਦਾ ਪਾਵਰ ਹੰਗਰੀ ਬੰਦੇ ਆ ਉਹਨਾਂ ਨੇ ਇੱਕ ਦੋ ਜਣ ਲੜ ਕੇ ਕਿਸੇ ਗੱਦੀ ਤੇ ਕਬਜ਼ਾ ਕਰਨਾ ਜਿੱਦਣ ਸੰਤ ਆ ਕੇ ਪੋਲਿਟਿਕਸ ਉਦੋਂ ਦਾ ਕੋਈ ਪ੍ਰੋਬਲਮ ਰਹਿ ਨਹੀਂ ਜਾਂਦੇ ਉਦੋਂ ਦਾ ਬੈਠ ਕੇ ਸਾਰੇ ਪ੍ਰੋਬਲਮ ਹੱਲ ਹੋ ਜਾਂਦੇ ਆ अनफॉर्चूनेटली पॉलिटिक्स ਵੀ ਤਾਂ ਉਹ ਬੰਦੇ ਜਾਂਦੇ ਆ ਸੰਤਾ ਨੂੰ ਪੋਲਿਟਿਕਸ ਤੇ ਲੋਡ ਵੀ ਰਹਿੰਦੀ ਨਹੀਂ ਲੋਡ ਵੀ ਨਹੀਂ ਰਹਿੰਦੀ ਪਾਵਰ ਤੇ ਲੋਡ ਵੀ ਨਹੀਂ ਹੁੰਦੀ ਵਿਸ਼ੇਸ਼ਤਾ ਹੋ ਸਕਦੀ ਹੈ ਪੋਲਿਟਿਕਸ ਕੇ ਨਾ ਤਾਂ ਅਲੱਗ ਗੇਮ ਹੈ ਔਰ ਜੋ ਲੋਕਤੰਤਰ ਦੀ ਪੋਲਿਟਿਕਸ ਹੋਰ ਵੀ ਅਲੱਗ ਗੇਮ ਹੈ ਤੁਸੀਂ ਹਜ਼ਾਰਾਂ ਫੈਕਸ਼ਨਸ ਨੂੰ ਇਕੱਠਾ ਕਰਨਾ ਹੈ ਹਜ਼ਾਰਾਂ ਫੈਕਸ਼ਨਸ ਨੂੰ ਸੱਚ ਝੂਠ ਬੋਲ ਕੇ ਇਕੱਠਾ ਕਰਕੇ ਇੱਕ ਮੈਜੋਰਟੀ ਕ੍ਰੀਏਟ ਕਰਨੇ ਇਹ ਕੋਈ ਸੰਤਾ ਦਾ ਕੰਮ ਥੋੜੀ ਹੈ ਮੈਜੋਰਟੀ ਕ੍ਰੀਏਟ ਕਰਨਾ ਇਹ ਵਾਕਿਆ ਬੜੇ ਅਲੱਗ ਤਰ੍ਹਾਂ ਦਾ ਕੰਮ ਹੈ ਸੋ ਇਹ ਇਹ ਆਪਾਂ ਰੈਟਰੋਸਪੈਕਟ ਹੋਰ ਤਾਂ ਬੜੀਆਂ ਆਪਾਂ ਐਨਾਲਿਸਿਸ ਕਰ ਲੈਣੇ ਆ ਪਰ ਸਾਡਾ ਆਨੰਦਪੁਰ ਸਾਹਿਬ ਰੈਜ਼ੋਲੂਸ਼ਨ ਤੋਂ ਜਿਹੜੀ ਅੱਗੇ ਐਜੀਟੇਸ਼ਨ ਚੱਲੀ ਉਹ ਕਿੱਥੇ ਰੌਂਗ ਟਰਨ ਲੈ ਗਈ ਕੇਂਦਰਾ ਗੰਧ ਨੂੰ ਏਡਾ ਵੱਡਾ ਮੌਕਾ ਮਿਲ ਗਿਆ ਕਿ ਦਰਬਾਰ ਸਾਹਿਬ ਤੇ ਅਟੈਕ ਕਰ ਲਿਓ ਦੇਸ਼ ਸਪੋਰਟ ਕਰ ਲਿਆ ਉਸ ਤੋਂ ਬਾਅਦ ਇਹ ਇਲੈਕਸ਼ਨਾਂ ਦੇ 2/3 ਮੈਜੋਰਟੀ ਨਾਲ ਆਈਏ ਕਿੰਨਾ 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 ਸਾਡੇ ਵੱਲੋਂ ਕਿੰਨੀਆਂ ਵੱਡੀਆਂ ਗਲਤੀਆਂ ਹੋ ਗਈਆਂ ਕਿ ਆਪਾਂ ਜਾਂ ਤਾਂ ਲੋਕਤੰਤਰੀ ਪੋਲਿਟਿਕਸ ਨੂੰ ਸਮਝਿਆ ਨਹੀਂ ਲੋਕਤੰਤਰੀ ਪੋਲਿਟੀ ਹੋਣ ਇਹੀ ਸਵਾਲ ਆਪਾਂ ਤਿੰਨ ਲੀਡਰ ਵੱਡੇ ਦੇਖ ਚੁੱਕੇ ਇੱਕ ਪ੍ਰਕਾਸ਼ ਸਿੰਘ ਬਾਦਲ ਦਾ ਰਾਹ ਹੈ ਇਕ ਸੁਮੇਸ਼ ਸਿੰਘ ਮਾਨਦਰਾ ਹੈ ਇੱਕ ਸੰਜਨੈ ਸਿੰਘ ਦਾ ਰਾਹ ਹੈ ਤਿੰਨੋ ਹੀ ਡੈਡ ਐਂਡ ਲੱਗਦੇ ਹੁਣ ਸਾਨੂੰ ਤਿੰਨੋ ਹੀ ਡੈਡ ਐਂਡ ਹੈ ਤਿੰਨੋ ਪਾਸੇ ਕੋਈ ਅਚੀਵਮੈਂਟ ਨਹੀਂ ਹੋਇਆ ਬਾਅਦ ਸਭਨੇ ਪਰਿਵਾਰ ਦੇ ਅਚੀਵਮੈਂਟ ਕਰ ਲਏ ਬਟ ਇੱਕ ਪਾਸੇ ਲੇਜੈਂਡ ਬਣ ਗਿਆ ਜਿਹੜਾ ਉਹ ਬੀਜ ਬਣ ਗਿਆ ਹੈ ਵਿਚਾਰ ਬਣ ਗਿਆ ਹੈ ਕਿ ਸਾਨੂੰ ਕਦੇ ਇਨਸਾਫ ਇੱਥੇ ਮਿਲੇ ਨਹੀਂ ਸਕਦਾ ਉਹ ਇੱਕ ਵੱਡਾ ਸੀਡ ਬਣ ਗਿਆ ਚਾਹੇ ਅੱਜ ਹੋਣੇ 5 ਸਾਲ ਸੌ ਬਾਅਦ ਮਰੇ 1000 ਸਾਲ ਬਾਅਦ ਬਣੇ ਖਾਲਿਸਤਾਨ ਜਿਹੜੀ ਨੀਂਵ ਹੈ ਪੈ ਗਈ ਹੈ ਉਹ ਵਿਚਾਰ ਤੱਕ ਦੇ ਮਰਨਾ ਨਹੀਂ ਮਗਰ ਰਾਈਟ ਨਾਓ ਤੁਸੀਂ ਹੁਣ ਉਹ ਦੇਖੋ 크ਿਸਚੀਅਨਸ ਵੀ ਹਮੇਸ਼ਾ ਹੈ 크ਿਸਚੀਅਨਸ ਹੁਣ ਕਿੰਨੇ ਜਿਆਦਾ ਹਾਸ਼ੇ ਤੇ ਹੈ ਜਿਸ ਤਰ੍ਹਾਂ ਮੁਸਲਮਾ ਉਹਦੇ 크ਿਸਚੀਅਨ ਨੂੰ ਪ੍ਰੋਸੀਕਿਊਟ ਕੀਤਾ ਜਾਂਦਾ ਉਹਨਾਂ ਨੇ ਕਿਸੇ ਵੇਲੇ ਆਪਣੀ એનર્ਜੀ ਕਿੰਨੀ ਪੜ੍ਹਾਈ ਸਕੂਲਾਂ ਦੂਜੇ ਕੰਸਟਰਕਟਿਵ ਐਕਟੀਵਿਟੀਜ਼ ਲਈ ਜਿੱਥੇ ਇੱਥੇ 크ਿਸਚੀਅਨ ਯੰਗ men ਐਸੋਸੀਏਸ਼ਨਸ ਹੈ ਹਾਲਾਂਕਿ ਇੰਟਰਨੈਸ਼ਨਲ ਪੋਲਿਟਿਕਸ ਵਿੱਚ ਉਹਨਾਂ ਦੀ ਵਰਲਡ ਪਾਵਰਸ ਹੈ ਉਸਦੇ باوجود ਵੀ ਉਹਨਾਂ ਨੇ ਲਾਸਟ ਸੈਂਡ ਦੀ ਪੋਲਿਟਿਕਸ ਵਿੱਚ ਨਹੀਂ ਪਏ ਲਾਸਟ ਸੈਂਡ ਦੀ ਪੋਲਿਟਿਕਸ ਅਸੀਂ ਸਮਸ਼ੇ ਪਏ ਅਸੀਂ ਆਪਣੇ ਕਲਚਰ ਦੇ ਸਾਹਮਣੇ ਆਪਣੀ ਹਿਸਟਰੀ ਦੇ ਸਾਹਮਣੇ ਇਹ ਪੈ ਗਏ ਲਾਸਟ ਸੈਂਡ ਦੇ ਚੱਕਰਾਂ ਵਿੱਚ ਪੈ ਗਏ ਪਰ ਡੈਮੋਕਰੇਸੀ ਵਿੱਚ ਕੋਈ ਲਾਸਟ ਸੈਂਡ ਹੁੰਦਾ ਨਹੀਂ ਇਹ ਸ਼ਹੀਦਾਂ ਲਈ ਹੁੰਦਾ ਹੈ ਸੰਤਾਂ ਲਈ ਹੁੰਦਾ ਜਿੱਥੇ ਥੋੜੇ ਸਿੱਧਾ ਉਦੋਂ ਹੁੰਦਾ ਹੈ ਪਰ ਡੈਮੋਕਰੇਸੀ ਦੇ ਵਿੱਚ ਚਲਾਕੀਆਂ ਹੋਰ ਹਜ਼ਾਰ ਤਰ੍ਹਾਂ ਦੇ ਹੋ ਲੈਅਰਸ ਹੁੰਦੀਆਂ ਉਹਦੇ ਵਿੱਚ ਲਾਸਟ ਸੈਂਡ ਨਹੀਂ ਹੁੰਦਾ ਲਾਸਟ ਐਂਡ ਦਾ ਉਹਦੇ ਹੁੰਦਾ ਜੇ ਤੁਹਾਡੇ ਸਿਰ ਤੇ ਚੜੇ ਆਏ ਤਾਂ ਤੁਸੀਂ ਗੋਲੀ ਹੋ ਤਾਂ ਚਲੋ ਮੰਨਿਆ ਮਗਰ ਆਰਡਨਰੀ ਪੋਲਿਟਿਕਸ ਵਿੱਚ ਤੁਸੀਂ ਆਊਟ ਮੈਨੂਵਰ ਹੋ ਜਾਂਦੇ ਆ ਤਾਂ ਇਸ ਕਰਕੇ ਇਹ ਆਪਾਂ ਨੂੰ ਇਕਨੋਲਜ ਕਰਨਾ ਪੈਗਾ ਕਿ ਜਿਹੜੀ ਆਪਾਂ ਜਿੰਨੀ ਮਰਜ਼ੀ ਬੇਇਨਸਾਫੀਆਂ ਹੋਈਆਂ ਮੈਂ ਵੀ ਜਿਆਦਾ ਸਮਝਦਾ ਹਾਂ ਮੈਂ ਵੀ ਸਮਝਦਾ ਕਿ ਸ਼ੁਰੂ ਹੋ ਤੋ ਕਿੰਨੇ ਚਲਾਕ ਹੈ ਕਾਂਗਰਸ ਦੀ ਚਲਾਕੀ ਸਭ ਦੀ ਚਲਾਕੀ ਮਗਰ ਚਲਾਕੀ ਨੂੰ ਤਾਂ ਚਲਾਕੀ ਨਾਲ ਹੀ ਮੈਨੇਜ ਕਰਨਾ ਨਾ ਪੋਲਿਟਿਕਸ ਨੂੰ ਤਾਂ ਪੋਲਿਟਿਕਸ ਦੇ ਤਰੀਕੇ ਨਾਲ ਤੁਹਾਨੂੰ ਹੁਨਰ ਅਸੀਂ ਕਿਉਂ ਨਹੀਂ ਡਿਵੈਲਪ ਕਰ ਸਕਿਆ ਉਹ ਉਹ ਜਿਹੜੀਆਂ ਘਾਟ ਹੈ ਉਹ ਘਾਟ ਦੇ ਬੜੇ ਵੱਡੇ ਕਾਂਸਿਕਵੈਂਸਸ ਹੈ ਉਹ ਹਰ ਵਾਲੀ ਆਪਾਂ ਇੱਕੋ ਹੀ ਤਰੀਕਾ ਦੇਖੋ ਕਿੰਨਾ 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 ਮਾਰਜਨਾਈਜ਼ ਹੋ ਗਏ ਆ ਕਿੱਥੇ ਅਸੀਂ ਟੌਪ ਸੀ ਔਰ ਟੌਪ ਵੀ ਤੇ ਟੌਪ ਮੀਨਸ ਕਿ ਸਾਨੂੰ ਬਹੁਤ ਜ਼ਿਆਦਾ ਅਸੀਂ ਅਸੀਂ ਜਿਹੜੀ ਐਜ਼ ਅ ਕਮਿਊਨਿਟੀ ਬਹੁਤ ਜ਼ਿਆਦਾ ਕਹਿ ਲਓ ਬ੍ਰਿਟਿਸ਼ ਨੇ ਸਾਨੂੰ ਬਹੁਤ ਜ਼ਿਆਦਾ ਇਨਕਰੇਜ ਕੀਤਾ ਜਦ ਬਹੁਤ ਜ਼ਿਆਦਾ ਬਾਕੀ ਕਮਿਊਨਿਟੀ ਨੂੰ ਇੰਪੋਰਟੈਂਸ ਦਿੱਤੀ ਤੇ ਸਾਨੂੰ ਲੱਗਿਆ ਤੇ ਜਿੱਦਾਂ ਦਾ ਪਿਛਲੇ 50 ਸਾਲ ਤੋਂ ਅਸੀਂ ਸਮਝ ਲੱਗਿਆ ਉਸ ਵੇਲੇ ਤੇ ਉਸ ਵੇਲੇ ਸਾਨੂੰ ਐਕਚੁਅਲੀ ਲੱਗਦਾ ਸੀ ਕਿ ਅਸੀਂ ਸਪੈਸ਼ਲ ਬੰਦੇ ਆ ਅਸੀਂ ਸਪੈਸ਼ਲ ਪੀਪਲ ਆ ਅਸੀਂ ਸਪੈਸ਼ਲ ਕਮਿਟੀ ਸਾਨੂੰ ਅਲੱਗ ਹੱਕ ਚਾਹੀਦੇ ਆ ਚਲੋ ਉਸ ਵੇਲੇ ਕਾਂਗਰਸ ਨੇ ਇੰਤਜ਼ਾਹਾ ਕੀਤਾ ਪ੍ਰੋਮਿਸ ਕਰਤਾ ਅਸੀਂ ਬੇਵਕੂਫਾਂ ਵਾਂਗ ਮੰਨ ਵੀ ਲਿਆ ਇਦਾਂ ਦਾ ਪ੍ਰੋਮਿਸਾਂ ਦਾ ਕੀਮਤ ਹੁੰਦਾ ਰੈਜ਼ੋਲੂਸ਼ਨ ਕਿਸੇ ਦਾ ਉਹ ਰੈਜ਼ੋਲੂਸ਼ਨ ਨਾ ਕੋਈ ਉਹ ਕੋਈ ਉਹ ਕੋਈ ਯਕੀਨ ਕਰਨ ਵਾਲੀ ਚੀਜ਼ਾਂ ਹੁੰਦੀਆਂ ਇੱਥੇ ਤਾਂ ਕੰਟਰੈਕਟ ਨਹੀਂ ਆਨਰ ਹੋਇਆ ਤੋ ਗੱਲਾਂ ਦਾ ਕੀਮਤੋਂ ਰਹਿ ਗਿਆ ਮਗਰ ਇਹ ਜਿਹੜਾ ਸਾਡਾ ਸਾਡਾ ਜਿਹੜਾ ਸਾਈਕੋਲੋਜੀਕਲੀ ਪੈਦਾ ਹੋ ਗਿਆ ਕਿ ਅਸੀਂ ਸਪੈਸ਼ਲ ਐ ਤੇ ਸਾਨੂੰ ਸਪੈਸ਼ਲ ਰਾ ਹਿੱਸੇ ਚਾਹੀਦੇ ਆ ਸਪੈਸ਼ਲ ਹੱਕ ਚਾਹੀਦੇ ਆ ਉਹਦਣਾ ਇੱਕ ਵੱਡੀ ਮਾਨਸਤਾ ਪੈਦਾ ਹੋਈ ਕਿ ਅਸੀਂ ਕਿਸੇ ਹੋਰ ਨੂੰ ਸਮਝਦੇ ਕੁਛ ਨਹੀਂ ਸੀ ਦੇਖੋ ਰੈਸਟ ਆਫ ਇੰਡੀਆ ਵਿੱਚ 1857 ਵਿੱਚ ਸਾਡੇ ਮਹਾਰਾਜਾ ਪਟਿਆਲ ਦੇ ਫੌਜਾਂ ਨੇ ਅੰਗਰੇਜ਼ਾਂ ਨਾਲ ਦਿੱਤਾ ਇੱਕ ਦਾ ਭੁੱਲ ਸਕਦੇ ਆ ਉਹਨਾਂ ਨੇ ਦੇਖਿਆ ਕਿ ਸਿੱਖ ਮਾਰ ਰਹੇ ਆ ਅੰਗਰੇਜ਼ਾਂ ਨਾਲ ਬਾਕੀ ਹਿੰਦੁਸਤਾਨ ਦੇ ਸਪਰੈਸ ਕਰ ਰਹੇ ਆ ਉਹ ਜਿਹੜੇ ਉਹ ਉਹ ਰੂਟ ਹੈ 84 ਵਿੱਚ ਜਦੋਂ ਲੱਗੇ ਕਿ ਦੇਸ਼ ਕੇ ਗਦਾਰ ਹੈ ਅਸੀਂ ਉਹ ਰੂਟ ਹੈ ਉਹ ਮੋਰਲ ਹਿਸਟਰੀ ਖਤਮ ਥੋੜੀ ਹੁੰਦੀ ਹੈ ਜਦੋਂ ਸਿੱਖ ਇੰਡੀਆ ਵਾਰ ਵਿੱਚ ਹਿੰਦੁਸਤਾਨ ਦੇ ਸਾਡੇ ਕਾਲ ਵੜੇ ਸਾਡੇ ਅੰਦਰ ਵੀ ਨਫਰਤ ਪੈਦਾ ਹੋਈ ਸੀ ਸੋ ਜਿਹੜੀ ਜਿਹੜੇ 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 ਸਾਡੇ ਜਿਹੜੀਆਂ ਸਾਡੀਆਂ ਡਿਮਾਂਡ ਸੀ ਉਹ ਤਾਂ ਸਾਰੇ ਸਾਰੇ ਦੇਸ਼ ਲਈ ਸੀ ਨਾਨਪੁਰ ਸਾਹਿਬ ਰੈਜ਼ੋਲੂਸ਼ਨ ਬੇਸਿਕਲੀ ਦੇਸ਼ ਦੀਆਂ ਸੀਤਾ ਦੀ ਸੋਲੂਸ਼ਨ ਸੀ ਕਿ ਸਾਰੇ ਸਟੇਟਸ ਦਾ ਫੈਡਰਲ ਸਟਰਕਚਰ ਚੰਗਾ ਬਣੇ ਸਾਰੀ ਸਟੇਟਸ ਨੂੰ ਜ਼ਿਆਦਾ ਪਾਵਰ ਮਿਲੇ ਸੈਂਟਰਲ ਗਵਰਨਮੈਂਟ ਦੇ ਘੱਟ ਪਾਵਰਾ ਹੋਣ ਇਹ ਐਕਚੁਅਲੀ ਜਿਹੜਾ ਵੀ ਸੋਚਦਾ ਪੋਲਿਟਿਕਲ ਆਕੇ ਸੋਲੂਸ਼ਨ ਹੈ ਇਹ ਸੋਲੂਸ਼ਨ ਨੂੰ ਆਪਾਂ ਬਹੁਤ ਜ਼ਬਰਦਸਤ ਤਰੀਕੇ ਨਾਲ ਇੱਕ ਇੱਕ ਪਿੰਡ ਦੇਸ਼ ਦੇ ਪਿੰਡ ਵਿੱਚ ਪਹੁੰਚਾ ਸਕਦੇ ਸੀ ਬਟ ਉਹ ਬਣ ਕੀ ਗਿਆ ਕਿ ਅਸੀਂ ਦੇਸ਼ ਨੂੰ ਤੋੜਨਾ ਚਾਹੁੰਦੇ ਕਿੰਨੇ ਵੱਡੇ ਸਾਡੀ ਮੈਂ ਤਾਂ ਆਪਣੀ ਫੇਲਰ ਮੰਨਦਾ ਸਾਡੇ ਪੰਜਾਬ ਦੀ ਫੇਲਰ ਮੰਨਦਾ ਸਾਡੀ ਲੀਡਰਸ਼ਿਪ ਦੀ ਫੇਲਰ ਮੰਨਦਾ ਉਹਦੇ ਚ ਇਹੋ ਜਿਹਾ ਕੁਝ ਹੈ ਹੀ ਨਹੀਂ ਸੀ ਕਿ ਕੋਈ ਤੁਹਾਨੂੰ ਇਹ ਕਹਿ ਸਕੇ ਕਿ ਤੁਸੀਂ ਵਕਫਾਦਾਰ ਹੋ ਤੁਸੀਂ ਦੇਸ਼ ਨੂੰ ਤੋੜਨਾ ਚਾਹੁੰਦੇ ਮਗਰ ਅਸੀਂ ਦੇਸ਼ ਦੇਸ਼ ਮੰਨ ਗਿਆ ਦੇਸ਼ ਨੂੰ ਬਰਨਾਲੀ ਦਿੱਤਾ ਗਿਆ ਔਰ ਅਸੀਂ ਉਹਨੂੰ ਕਾਊਂਟਰ ਕਰੇ ਵੀ ਸਕੇ ਸੋ ਇਹ ਹਲੇ ਵੀ ਅੰਦੇ ਚੱਲ ਰਿਹਾ ਹੈ ਹੁਣ ਸਾਡੇ ਕੋਲ ਜਿਹੜਾ ਨੈਕਸਟ ਅਮਰਜਿੰਗ ਲੀਡਰ ਹੈ ਤਿੰਨਾ ਦੀ ਆਪਾਂ ਦੇਖ ਲੈ ਅਮਰਿਤਪਾਲ ਜੋ ਮਰਜੀ ਹੈ ਲੋਕਾਂ ਨੂੰ ਪਸੰਦ ਕਰਦੇ ਉਹਦੇ ਪਿੱਛੇ ਉਹ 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 ਇਸੇ ਕਾਕੇ ਨੂੰ ਡਲ ਲੱਗਦਾ ਉਸ ਤੋਂ ਹੁਣ ਉਹ ਕਿਹੜੇ ਰਾਹ ਜਾਂਦਾ ਉਹ ਵੀ ਸਾਨੂੰ ਪਤਾ ਨਹੀਂ ਕਿਉਂਕਿ ਜਿੰਨੀਆਂ ਮਰਜ਼ੀ ਆਪਾਂ ਗੱਲਾਂ ਕਰ ਲਈ ਜਿਹੜੀ ਲੀਡਰਸ਼ਿਪ ਹੈ ਉਹ ਤਾਂ ਪਤਾ ਨਹੀਂ ਕਿਸ ਤਰ੍ਹਾਂ ਹੁੰਦੀ ਹੈ ਕਿਸ ਤਰ੍ਹਾਂ ਬਣਉਂਦੀ ਹੈ ਉਹ ਲੀਡਰਸ ਜਾਂ ਹਰ ਵਾਲੀ ਬੜੇ ਬੜੇ ਮੈਨ ਦਾ ਸਮਝਦਾ ਕਿ ਬਨਾਇਆ ਬਣਾਉਣਾ ਓਕੇ ਲੀਡਰਸ਼ਿਪ ਹੈ ਮਰਜੀ ਹੁੰਦੀ ਹੈ ਤੋ ਇੰਨੇ ਸਾਲਾਂ ਵਿੱਚ ਕੋਈ ਹੋਰ ਲੀਡਰਸ਼ਿਪ ਅਮਰਜ ਨਹੀਂ ਹੋਈ ਜਿਹੜੀ ਲੀਡਰਸ਼ਿਪ ਅਮਰਜ ਹੋਈ ਉਹ ਕਿੰਨੇ ਕਿੰਨੇ ਘਟ ਸਾਡੇ ਸ਼ਾਮ ਤੋਂ ਕਿੰਨੇ ਥੱਲੇ ਨਿਕਲੀ ਤੇ ਜਿਹੜੀ ਹੁਣ ਲੇਟੈਸਟ ਲੀਡਰਸ਼ਿਪ ਜਿਹੜੀ ਹੈ ਕਿ ਉਸ ਤੋਂ ਉਸ ਤੋਂ ਸਰਕਾਰ ਨੂੰ ਵਾਕਿਆ ਡਰ ਲੱਗ ਰਿਹਾ ਕਿ ਉਹਨੂੰ ਅੰਦਰ ਹੀ ਰੱਖਿਆ ਹੋਇਆ ਹੈ ਉਹਨੂੰ ਕਿਹੜੇ ਰਾਜ ਆਏਗਾ ਔਰ ਕਿਹੜਾ ਰਾਜ ਚੂਸ ਕਰੇਗਾ ਇਹ ਇੱਕ ਵੱਡਾ ਚੈਲੰਜ ਹੈ ਪਰ ਮੇਰੇ ਸਾਹਮਣੇ ਜਿਹੜੀ ਸਾਡੀ ਸਾਰੀ ਇਨਟਰੋਸਪੈਕਸ਼ਨ ਹੈ ਸਾਰੇ ਹੋਣ ਚਾਹੀਦੇ ਜਿਹੜੀ ਸਾਡੀਆਂ ਅਬਿਲਿਟੀਜ਼ ਸਾਡੀਆਂ ਕੋਰ ਅਬਿਲਿਟੀਜ਼ ਅਸੀਂ ਕਿਵੇਂ ਮੈਨੇਜ ਕਰਨਾ ਹੈ ਇਸ ਫੇਜ਼ ਵਿੱਚ ਅਸੀਂ ਪੜਾ ਸਕੂਲ ਖੋਲਦੇ ਆ ਕਿ ਇਹ ਹਥਿਆਰ ਇਕੱਠੇ ਕਰਨੇ ਆ ਇਸ ਫੇਜ਼ ਵਿੱਚ ਆਪਾਂ ਖਾਲਸਾ ਦੀ ਗੱਲ ਕਰਨੀ ਆ ਜਾਂ ਡੈਮੋਕਰੇਸੀ ਦੀ ਗੱਲ ਕਰਨੀ ਆ ਇਹ ਸਾਰੇ ਸਾਡੇ ਹੱਥ ਵਿੱਚ ਹੈ ਉਹਦੇ ਨਾਲ ਉਹਦੇ ਨਾਲ ਅਲਟੀਮੇਟਲੀ ਸਾਡਾ ਸਰਵਾਈਵਲ ਕਹਿ ਲਓ ਸਾਡਾ ਫਿਊਚਰ ਜੁੜਿਆ ਹੋਇਆ ਆਪਣੀਆਂ ਕੱਲੀਆਂ ਗਰੀਵੈਂਸ ਨਾਲ ਹੀ ਜਾਂ ਨਰੇਸ਼ਨ ਲਿਸਟਿੰਗ ਆਊਟ ਆਲ ਦਾ ਥਿੰਗਸ ਬੈਡ ਹੈਪਨ ਟੂ ਅਸ ਕਿਉਂਕਿ ਜਿਹੜਾ ਰੈਸਟ ਆਫ ਇੰਡੀਆ ਹੈ ਉਹ ਸਾਡਾ ਉਸ ਤਰ੍ਹਾਂ ਦਾ ਦੁਸ਼ਮਣ ਤਾਂ ਨਹੀਂ ਹੈ ਜਿੱਦਾਂ ਪੋਲਿਟਿਕਲ ਲੀਡਰਸ਼ਿਪ ਹੁੰਦੀ ਹੈ ਪੋਲਿਟਿਕਲ ਲੀਡਰਸ਼ਿਪ ਨੇ ਤਾਂ ਮinority ਇਸਤੇਮਾਲ ਕਰਦੇ ਨੇ ਸਾਡੇ ਸਾਹਮਣੇ ਮੁਸਲਮਾਨ ਮinority ਨੂੰ ਟਾਰਗੇਟ ਕਰਕੇ ਵੋਟਾਂ ਲੈ ਰਹੇ ਨੇ ਮਿਸਿਸ ਗਾਂਧੀ ਨੇ ਸਾਨੂੰ ਟਾਰਗੇਟ ਕਰਕੇ ਮਿਸਲ ਬਟ ਉਹਨਾਂ ਦੀ ਮਿਲਕਲ ਤਾਂ ਇਹ ਹੈ ਕਿ 1.72 ਨੂੰ ਉਹਨਾਂ ਨੇ ਐਨਾ ਵੱਡਾ ਬਣਾਤਾ ਕਿ ਉਹ ਲੱਗਿਆ ਕਿ ਦੇਸ਼ ਉਹਨਾਂ ਕਾ ਕੇ ਖਤਰੇ ਵਿੱਚ ਹੈ ਅੱਜ ਅੱਜ 10% 20% ਲੋਕਾਂ ਦਾ 14% ਮੁਸਲਮਾਨਾਂ ਨੂੰ ਉੱਦ ਬਣਾਇਆ ਜਾ ਰਿਹਾ ਹੈ ਕਿ ਸ ਦੇਸ਼ ਖਤਰੇ ਵਿੱਚ ਹੈ 80% ਹਿੰਦੂ ਤਾਂ ਵੀ ਦੇਸ਼ ਖਤਰੇ ਵਿੱਚ ਹੈ ਤੇ ਹੈ ਤਾਂ ਪੋਲਿਟਿਕਸ ਬੜੇ ਪੋਲਿਟਿਕਸ ਜੇ ਤੁਸੀਂ ਜੇ ਪੋਲਿਟੀਕਲ ਸਿਸਟਮ ਵਿੱਚ ਰਹਿਣਾ ਹੈ ਤੇ ਪੋਲਿਟਿਕਸ ਦੀ ਡੀਪ ਅੰਡਰਸਟੈਂਡਿੰਗ ਕਰਕੇ ਕਮਿਊਨਿਟੀ ਨੂੰ ਐਜੂਕੇਟ ਕਰਨਾ ਹੀ ਪਏਗਾ ਮੈਂ ਤਾਂ ਵੱਡਾ ਇਹ ਹੈ ਕਿ ਗਰੀਵੈਂਸ ਦਾ নো ਡਾਊਟ ਬਹੁਤ ਜੈਨੂਇਨ ਹੈ 100% ਹੈ ਜੇ ਉਦਨ ਲੀਡਰਸ਼ਿਪ ਵਾਈਸ ਹੁੰਦਾ ਇਹ ਝਗੜਾ ਹੋਣਾ ਹੀ ਨਹੀਂ ਸੀ ਮਗਰ ਨਾ ਉਹ ਲੈ ਚਾਣਾ ਪੱਲਾ ਪੈ ਗਿਆ ਵੀ ਦਾ ਵੈਰੀ ਲੈਵਲ ਲੀਡਰਸ਼ਿਪ ਨਾਜਾ ਵੈਰੀ ਲੈਵਲ ਪੋਲਿਟੀਕਲ ਪਾਰਟੀ ਨਾਜਾ ਵੈਰੀ ਲੈਵਲ ਜਿਹੜੀ ਸੈਂਟਰਲ ਗਵਰਨਮੈਂਟ ਹੈ ਜੌਨਾਂ ਦਾ ਜੋ ਜਿਸ ਤਰ੍ਹਾਂ ਦਾ ਵੀ ਨਾ ਅਜੰਡਾ ਹੈ ਤੋ ਉਹਨੂੰ ਮੈਨੇਜ ਉਹਨੂੰ ਮੈਨੇਜ ਕਰਨ ਲਈ ਜਾਂ ਉਹ ਮੁਕਾਬਲਾ ਕਰਨ ਲਈ ਜ ਆਪਣੇ ਸਰਵਾਈਵਰ ਲਈ ਜਿਹੜੀਆਂ ਸਟ੍ਰੈਟਜੀਸ ਐਸ ਨੇ ਇਸਤੇਮਾਲ ਕਰਨੇ ਉਹ ਬਹੁਤ ਅਲੱਗ ਹੋਣਗੇ ਉਹ ਉਹ ਸੰਜ ਨਾਇਸਿੰਘ ਪਿੰਨਵਾਲ ਦਾ ਰਾਹ ਨਹੀਂ ਹੋ ਸਕਦਾ ਰਾਈਟ ਨਾਉ ਉਹ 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 ਪ੍ਰਕਾਸ਼ ਸਿੰਘ ਬਾਦਲ ਦਾ ਆ ਵੀ ਨਹੀਂ ਹੋ ਸਕਦਾ ਕਿਉਂਕਿ ਉਹ ਤੇ ਬੇਈਮਾਨੀ ਉਸ ਸਿਰ ਨੂੰ ਸੇ ਇਮਾਨਦਾਰਾ ਵੀ ਨਹੀਂ ਹੋ ਸਕਦਾ ਜੇ ਤੁਸੀਂ ਪਾਰਲੀਮੈਂਟ ਦੀ ਐਂਟਰੀ ਨਾ ਕਰੋ ਇੰਨੀ ਵੱਡੀ ਛੋਟ ਛੋਟੀਆਂ ਪ੍ਰੋਬਲਮਾਂ ਸੋਲਵ ਕਰਦੇ ਮਾਈਨੋਰਟੀ ਗਵਰਨਮੈਂਟ ਸੀ ਕਿੰਨਾ ਆਸਾਨ ਸੀ 11 MP ਨੂੰ ਛੋਟ ਛੋਟੀਆਂ ਪ੍ਰੋਬਲਮਾਂ ਚੰਦੀ ਕਰਦੀ ਕੋਈ ਪ੍ਰੋਬਲਮ ਹੈ ਪਾਣੀ ਦੀ ਪ੍ਰੋਬਲਮ ਹੈ ਕਾਨੂੰਨ ਦੇ ਮੁਤਾਬਿਕ ਹੈ 2 ਮਿੰਟਾਂ ਵਿੱਚ ਸੈਂਟਰ ਕੰਮ ਚਾਵੇ ਤਾਂ ਸੋਲਵ ਹੋ ਸਕਦੇ ਸੀ ਸੋ ਤਿੰਨੋਂ ਰਾ ਅਸੀਂ ਦੇਖ ਚੁੱਕੇ ਆ ਚੌਥਾ ਰਾ ਦੇਖ ਹੀ ਲਿਆ ਜੇ ਬਿਲਕੁਲ ਬਾਰੋਲੇ ਹੋਂਦ ਕੀ ਹੁੰਦਾ ਸੋ ਇਸ ਤੇ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਲੋਡ ਹੈ बार-बार ਐਨਲਿਸਿਸ ਕਰਕੇ ਅੱਜ ਦੇ ਮਾਹੌਲ ਦੇ ਵਿੱਚ ਅੱਜ ਦੇ ਵਿੱਚ ਆਪਾਂ ਆਪਾਂ ਕਿਹੜਾ ਸਟੈਂਡ ਹੈ ਨਾ ਕਿਹੜੀ ਇਨਫਾਰਮੇਸ਼ਨ ਆਪਣੀ ਕਮਿਊਨਿਟੀ ਨੂੰ ਟੀਚ ਕਰਨੀ ਹੈ ਕਿਹੜਾ ਰਿਸੋਰਸਸ ਪੜਾ ਕਰਨੇ ਹੈ ਔਰ ਜੇ ਸਾਡੇ ਇੰਸਟੀਟਿਊਸ਼ਨ ਹੈ ਉਹ ਕਿਸ ਵੱਲ ਧਿਆਨ ਦੇਣ ਕਿਸ ਵੱਲ ਚੱਲਣ ਉਹ ਜਿਆਦਾ ਲੋੜ ਹੈ ਹੁਣ ਜਿਹੜਾ ਹੋ ਰਿਹਾ ਜੋ ਹੋ ਰਿਹਾ ਉਹ ਤਾਂ ਚਲੋ ਜੋ ਹੋ ਹੀ ਰਿਹਾ ਤਾਂ ਵੀ ਨੋ ਦੈਟ ਥੈਂਕ ਯੂ